1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਜਿਸ ਤੋਂ ਪਹਿਲਾਂ ਬਟਾਲਾ ਦੀ ਦਾਣਾ ਮੰਡੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸੁਖਮਣੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਇਸ ਮੌਕੇ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਵੱਲੋਂ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਸਟਮਸਤਕ ਹੋਏ ਅਤੇ ਆਰਤੀ ਮਨੀਮਾ ਤੇ ਲੇਬਰ ਨਾਲ ਜਾ ਕੇ ਮੀਟਿੰਗ ਕੀਤੀ ਉਹਨਾਂ ਨੇ ਕਿਹਾ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਬਟਾਲਾ ਅਨਾਜ ਮੰਡੀ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਹੈ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਮੰਡੀ 'ਚ ਕੰਮ ਕਰਨ ਵਾਲੇ ਸਾਰੇ ਹੀ ਮੇਰਾ ਪਰਿਵਾਰ ਹਨ ਮੈਂ ਕਿਸਾਨ ਭਰਾਵਾਂ ਨੂੰ ਕਹਾਂਗਾ ਕਿ ਉਹ ਆਪਣੀ ਫਸਲ ਬਿਲਕੁਲ ਸਕਾ ਕੇ ਲਿਆਉਣ ਕਿ ਫਸਲ ਖਰੀਦਣ ਅਤੇ ਵੇਚਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਮੰਡੀ ਅਫਸਰ ਬਟਾਲਾ ਪਰਮਜੀਤ ਸਿੰਘ ਨੇ ਵੀ ਕਿਹਾ ਕਿ ਅੱਜ ਪ੍ਰਮਾਤਮਾ ਦਾ ਓਟ ਅਸਰ ਲੈ ਕੇ ਕੰਮ ਸਟਾਰਟ ਕਰ ਦਿੱਤਾ ਗਿਆ ਹੈ ਸਾਰੇ ਪ੍ਰਬੰਧ ਵੀ ਮੁਕੰਮਲ ਕਰ ਲਏ ਗਏ ਹਨ ਨਾਲ ਹੀ 550 ਫੁੱਟ ਡੂੰਘਾ ਸਾਫ਼ ਪਾਣੀ ਦਾ ਬੋਰ ਵੀ ਕਰਵਾਇਆ ਗਿਆ ਹੈ ਕਹਿੰਦਾ ਕਹਿੰਦਾ ਛੱਲੇ ਵੀ ਮੈ ਚੁੱਕੇ ਮੈਂ ਫਿਰ ਕਹਿੰਦਾ ਮੈਂ ਤਰੀ ਨਹੀਂ ਮੈਂ ਕੀਤੀ ਮੈਂ ਕਹਾ ਫਿਰ ਉਹ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਬਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਜੇ ਕੋਈ ਸਾਹਿਬ ਨੂੰ ਦੱਸਾ ਜੀ ਬਟਾਣਾ ਮੰਡੀ ਤੇ ਬਾ ਅੱਜ ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਆ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਕੋਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ ਜਿਹੜੇ ਸਾਡੇ ਠੇਕੇ ਆਪਣੇ ਮਨੀਮ ਭਾਈਚਾਰਾ ਸਾਡੇ ਆੜਤੀਆ ਸਹਿਬਾਨ ਸਾਰੇ ਲੇਬਰ ਭਾਈ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਐ ਸੋ ਅੱਜ ਉਹਦੇ ਵਿੱਚ ਹਾਜ਼ਰੀ ਭਾਈ ਹੈ ਔਰ ਮੈਂ ਰੇਨੀਆ ਸਾਰੇ ਸਮੂਹ ਮੰਡੀ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਟੰਗਦਾ ਕੀਤਾ ਜਿਹਦੇ ਵਿੱਚੋ ਜੋਲੀ ਹੋਣੀ ਜਰਨਲ ਹੋਣੀ ਆ ਸ਼ਾਹ ਜੀ ਸੁਖ ਜੀ ਸਾਰੇ ਸਹਿਬਾਨ ਸੈਕਟਰੀ ਸਹਿਬਾਨ ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ ਮਨੀ ਹੋਣੀ ਮੈਂ ਧੰਨਵਾਦ ਕਰਦਾ ਪੈਡੀ ਤੇ ਜਿਉਂ ਰੱਖ ਕੇ ਮੁੱਖ ਰੱਖ ਕੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਦੇਖੋ ਜੀ ਮੈਂ ਤੇ ਮੈਂ ਤੇ ਇਹ ਬੇਨਤੀ ਕਰਦਾ ਜੀ ਸਾਰਿਆਂ ਨੂੰ ਕਿਸਾਨ ਭਾਈਚਾਰਿਆਂ ਨੂੰ ਵੀ ਭਰਾਵਾਂ ਨੂੰ ਵੀ ਜਿਹੜੀ ਫਸਲ ਹੈ ਉਸ ਕਾਕੇ ਲੈ ਕੇ ਹੋਣ ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ ਔਰ ਮੈਂ ਮੁਬਾਰਕ ਵੀ ਦੇਣਾ ਚਾਹੁੰਨਾ ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ ਇੱਕ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ ਅੱਜ ਜੋ ਜਿਹੜਾ 550 ਫੁੱਟ ਡੂੰਘਾ ਮੈਂ ਕਹਿ ਸਕਦਾ ਵੀ ਬੋਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ ਮੈਂ ਸਾਰਿਆਂ ਨੂੰ ਵਧਾਈ ਦੇਣਾ ਵਾ ਕਿਉਂਕਿ ਜਿਹੜੇ ਜਿਹੜੇ ਵੀ ਮੰਡੀ ਦੇ ਕੰਮ ਕਹਿੰਦੇ ਨੇ ਸਾਡੇ ਅਰਤੀਏ ਸਹਿਬਾਨ ਲੇਬਰ ਸਹਿਬਾਨ ਸਾਰੇ ਜਿਹੜੇ ਵੀ ਕਹਿੰਦੇ ਨੇ ਮਨੀਰ ਸਹਿਬਾਨ ਸਾਡੀ ਕੋਸ਼ਿਸ਼ ਹੁੰਦੀ ਐ ਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਕਰਾਂ। ਐਮਐਲ ਸਾਹਿਬ ਜਿਹੜਾ ਸੀਜ਼ਨ ਦੇ ਚੌਂਦੇ ਪਹਿਲਾਂ ਖੇਲਰ ਵਾਲਾਂ ਦੇ ਕੋਈ ਸਮਾਂ ਸਮੱਸਿਆ ਪਣੀ ਆਈ ਹੈ। ਚਾਹਾਂਗੀ। ਉਹ ਗਦਾਮਾਂ 'ਚ ਜਗ੍ਹਾ ਨਹੀਂ ਉਹਦੇ ਬਾਰੇ ਸਰਕਾਰ ਵੱਲੋਂ ਕੀ? ਅ ਦੇਖੋ ਜੀ ਸਰਕਾਰ ਇਹਨਾਂ ਦੇ ਨਾਲ ਹੈ। ਢੋਡੇ ਨਾਲ ਮੋਟਾ ਲਾ ਕੇ। ਲੋਤੀ ਐ ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ ਸੋ ਆਪਾਂ ਨਾਲ ਆ ਜੀ ਅੱਜ ਜਿਹੜਾ ਸਮਾਗਮ ਹੋਇਆ ਤੇ ਜਿਹੜੀ ਖਰੀਦ ਦੇ ਸਬੰਧ ਵਿੱਚ ਤੁਹਾਡੀ ਕੀ ਵੀ ਕਹਿਣਾ ਜੀ ਅੱਜ ਬਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ ਆਰਤੀ ਦੇ ਭਾਈਚਾਰੇ ਵੱਲੋਂ ਖਰੀਦਦਾਰ ਭਾਈਚਾਰੇ ਵੱਲੋਂ ਲੇਬਰ ਵੀਰ ਤੇ ਮਨੀਮ ਸਹਿਬਾਨਾਂ ਤੇ ਮਾਰਕੀਟ ਮੀਡੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦ ਆ ਉਹ 1 ਅਕਤੂਬਰ ਤੋਂ ਕੀਤੀ ਜਾਣੀ ਹੈ ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਆ ਉਹ ਮਹਮਾ ਕੇ ਆ ਰਹੀ ਹੈ ਹੁਣ ਤੱਕ ਲਗਭਗ 1 ਲੱਖ ਕੁਇੰਟਲ ਦੀ ਜਿਹੜੀ ਖਰੀਦ ਪਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ ਉਹਦੇ ਸਬੰਧਤ ਹੀ ਅੱਜ ਮਾਨਯੋਗ ਐਮਐਲਏ ਸਾਹਿਬ ਸ਼ਰੀਕਲਸੀ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ ਉਹਨਾਂ ਵੱਲੋਂ ਖਰੀਦ ਦੇ ਪ੍ਰਬ ਵਾਲੇ ਸਮੇਂ 'ਚ ਜਿਹੜੇ ਖਰੀਦ ਦੇ ਪ੍ਰਬੰਧ ਨੇ ਮੁਕੰਮਲ ਨੇ ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮੰਡੀ ਮਾਰਕੀਟ ਕਮੇਟੀ ਵੱਲੋਂ ਜਿਹੜੀਆਂ ਕੀਤੇ ਜਾਣੇ ਪ੍ਰਬੰਧ ਉਹ ਮੁਕੰਮਲ ਨੇ ਐਮਐਲਏ ਸਾਹਿਬ ਨੇ ਉਸ ਤੇ ਤਸੱਲੀ ਬਖਸ਼ਾਈ ਆ ਤੇ ਆਉਣ ਵਾਲੇ ਸੀਜ਼ਨ 'ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਆ ਉਹ ਸੁਕਾ ਕੇ ਲਿਆਓ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਜਿਹੜਾ ਚੋਨਾ ਹੈ ਉਹ 17% ਨਮੀ ਵਾਲਾ ਹੀ ਮੰਡੀ 'ਚ ਖਰੀਦਿਆ ਜਾਣਾ ਹੈ ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਲੀ ਕੋਈ ਨਾ ਕਰੇ ਪਰਮਲ ਦੀ ਜਿਹੜੀ ਵਾਢੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚਾਲੂ ਹੋਣੀ ਹੈ ਤੇ ਸਾਰੇ ਹੀ ਆਪਣੀ ਜਿਹੜੀ ਪਰਮਲਿਆ ਸੁਕਾ ਕੇ ਲਿਆਉਣ ਬਾਸਮਤੀ ਦੀ ਖਰੀਦ ਲਗਾਤਾਰ ਚੱਲੂ ਹੈ ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ ਸਾਰੇ ਕਿਸਾਨ ਜਿਹੜੇ ਨੇ ਆਪਣਾ ਚੰਗਾ ਰੇਟ ਫਸਲ ਦਾ ਵਟ ਕੇ ਜਾ ਰਹੇ ਨੇ ਧੰਨਵਾਦ ਜੀ